ਹਾਂਜੀ, ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ
ਵੱਲੋਂ ਭਰੀ ਸਤਿ ਸ੍ਰੀ ਅਕਾਲ।
ਪਹਿਲਾਂ ਦੀ ਤਰ੍ਹਾਂ ਅੱਜ ਫੇਰ ਅਸੀਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਪਹਿਲਾਂ ਵਾਲੀ ਵੀਡੀਓ 'ਚ ਅਸੀਂ ਤੁਹਾਨੂੰ ਚਾਦਰਾਂ ਦਿਖਾਈਆਂ ਸੀਗੀਆਂ, ਸਿਰਹਾਣੇ ਦਿਖਾਏ ਸੀ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਝੋਲੇ।
ਝੋਲੇ।
ਹਾਂਜੀ, ਕਿਸ ਕਿਸ ਨੇ ਬਣਾਏ ਆ ਇਹ ਝੋਲੇ ਤੇ ਕਿਸ ਕਿਸ ਦੇ ਘਰ ਦੇ ਵਿੱਚ ਪਏ ਆ, ਸਾਨੂੰ ਤੁਸੀਂ ਸਾਡੀ ਵੀਡੀਓ ਲਾਈਕ ਕਰਕੇ ਜ਼ਰੂਰ ਦੱਸਣਾ। ਇਹ ਜਿਹੜਾ ਝੋਲਾ ਇਹ ਮੰਮੀ ਨੇ ਬਣਾਇਆ ਆਪਦੇ ਹੱਥਾਂ ਨਾਲ। ਮੰਮੀ, ਕੰਨ ਮੋਰ ਬਣਿਆ ਹੋਇਆ ਹੈ ਨਾ?
ਹਾਂ, ਆਹ ਮੋਰ ਬਣਿਆ ਹੋਇਆ।
ਹਾਂ, ਦੇਖੋ ਜੀ, ਹੱਥਾਂ ਨਾਲ ਕੱਢਿਆ ਹੋਇਆ ਚਿੜੀਆਂ ਦਾ ਡਿਜ਼ਾਈਨ ਆ। ਤੇ ਦੂਸਰੇ ਪਾਸੇ ਦਿਖਾਇਓ ਮੰਮੀ।
ਮੋਰਾਂ ਦਾ।
ਮੋਰਾਂ ਦਾ। ਡੈਡੀ, ਪਾ ਕੇ ਦਿਖਾਇਓ, ਬਾਂਹ 'ਚ ਪਾ ਲਓ।
ਬਾਂਹ ਚ ਪਾ।
ਬਾਂਹ 'ਚ ਪਾ ਕੇ ਦਿਖਾਇਓ। ਆ ਪਹਿਲਾਂ ਏਦਾਂ ਪਾ ਕੇ ਜਾਂਦੇ ਹੁੰਦੇ ਸੀ ਹਨਾ। ਹਾਂ। ਖੜੇ ਹੋਏ ਡੈਡੀ, ਖੜੇ ਹੋ ਕੇ ਦਿਖਾਇਓ, ਖੜੇ ਹੋ ਕੇ ਦਿਖਾਇਓ। ਐ ਝੋਲਾ ਪਾ ਕੇ ਕੇ ਜਾਂਦੇ ਹੁੰਦੇ ਸ਼ਹਿਰ ਨੂੰ। ਤੁਹਾਨੂੰ ਸੋਹਣੇ ਲੱਗਦੇ ਆ ਝੋਲੇ ਡੈਡੀ ਇਹ? ਹੁਣ ਵੀ ਲੈ ਕੇ ਜਾਇਆ ਕਰੋ ਸ਼ਹਿਰ ਨੂੰ।
ਪਤਾ ਬਦਲ ਗਿਆ।
ਬਦਲ ਲਓ ਪਾਸਾ, ਬਦਲ ਲਓ। ਹਾਂ, ਬਹੁਤ ਸੋਹਣੇ ਲੱਗਦੇ ਆ। ਜਿਹੜਾ ਨੈਕਸਟ ਆ, ਬਹਿ ਜਾਓ ਡੈਡੀ, ਬੈਠ ਜਾਓ। ਮੰਮੀ, ਆਹ ਵਾਲਾ ਕਿਹੜਾ ਝੋਲਾ ਦਿਖਾਇਓ।
ਇਹ ਫੁੱਲਾਂ ਦਾ।
ਇਹ ਤੇ ਫੁੱਲ ਬਣੇ ਹੋਏ ਆ ਨਾ? ਗੁਲਾਬ ਦੇ ਫੁੱਲਾਂ ਦਾ ਨਾ?
ਦੋਨੇ ਪਾਸੇ। ਹਾਂ ਹਾਂ, ਦੋਨੇ ਪਾਸੇ ਫੁੱਲ ਆ ਇਹ।
ਦੋਨੇ ਪਾਸੇ ਫੁੱਲ ਬਣੇ ਹੋਏ ਆ। ਇਹਦੇ ਵਿੱਚ ਲੈਸ ਵੀ ਆ ਹਨਾ, ਕੱਪੜਾ ਵੀ ਆ।
ਹਾਂ, ਕੱਪੜਾ ਹੀ ਲੱਗਿਆ ਹੋਇਆ, ਲੈਸ ਲਾਈ ਹੋਈ ਆ।
ਪਹਿਲਾਂ ਇਹਨੂੰ ਕੱਢਦੇ ਸੀ ਨਾ ਮੰਮੀ?
ਹਾਂ, ਪਹਿਲਾਂ ਕੱਢ ਕੇ ਫੇਰ ਇਹਨੂੰ ਬ- ਜੜਿਆ, ਫਿਰ ਲੀੜਾ ਲਾਇਆ, ਲੈਸ ਲਾਈ।
ਅੱਛਾ।
ਬਹੁਤ ਮਿਹਨਤ ਕੀਤੀ ਆ।
ਇਹ ਤੁਸੀਂ ਆਪ ਬਣਾਇਆ ਸੀ?
ਆਪ ਹੀ ਬਣਾਇਆ, ਆਪ ਹੀ ਕੱਢਿਆ, ਆਪ ਹੀ ਸਭ ਕੁਛ ਕੀਤਾ।
ਪਰ ਵੱਡੀ ਗੱਲ ਵੀ ਸਾਂਭ ਕੇ ਰੱਖਿਆ ਹੋਇਆ ਹੈ ਨਾ।
ਹਾਂ, ਸਾਂਭ ਕੇ ਰੱਖੇ ਵੇ ਆ।
ਹੁਣ ਆਪਾਂ ਜਦੋਂ ਸ਼ਹਿਰ ਚੱਲਿਆ ਕਰਾਂਗੇ, ਇਹੀ ਝੋਲਾ ਲੈ ਕੇ ਚੱਲਿਆ।
ਆਹੋ, ਇਹੀ ਲੈ ਕੇ ਜਾਇਆ ਕਰਾਂਗੇ।
ਹੁਣ ਇਹ ਲੈ ਕੇ ਚੱਲਿਆ ਕਰਾਂਗੇ।
ਹੁਣ ਆਪਾਂ ਇਹਦਾ ਰਿਵਾਜ ਤੋੜ ਦੇਣਾ।
ਹਾਂ। ਅਗਲਾ ਦਿਖਾਇਓ ਮੰਮੀ। ਇੱਥੇ ਤੋਤੇ ਬਣੇ ਹੋਏ ਆ, ਦੋ ਤੋਤੇ, ਉੱਪਰ ਵੀ ਆ।
ਸ਼ੇਰ। ਹਾਂ।
ਤੋਤੇ ਤੇ ਸ਼ੇਰ ਬਣੇ ਹੋਏ ਆ, ਉੱਪਰ ਸ਼ੇਰ ਆ ਤੇ ਨੀਚੇ ਤੋਤੇ ਆ।
ਤੋਤੇ।
ਤੁਹਾਨੂੰ ਡਿਜ਼ਾਈਨ ਕੌਣ ਦੱਸਦਾ ਹੁੰਦਾ ਸੀ ਮੰਮੀ ਵੀ ਆਹ ਹੈ?
ਆਹੀ ਪਾ ਲੈਂਦੇ ਸੀ ਦੇਖ ਕੇ। ਆਹੀ ਪਾ ਲੈਂਦੇ ਸੀ ਦੇਖ ਕੇ।
ਦੇਖ ਕੇ ਨਾ ਪਾ।
ਹਾਂ।
ਕਿੰਨੇ ਸੋਹਣੇ ਆ ਹਨਾ। ਸਾਨੂੰ ਤਾਂ ਨਹੀਂ ਆਉਣੇ ਹੁਣ ਬਣਾਉਣੇ, ਜੇ ਅਸੀਂ ਬਣਾਉਣੇ ਹੋਏ।
ਆਹੀ ਕਰਦੀਆਂ ਹੁੰਦੀਆਂ ਸੀ।
ਪਰ ਆਪਾਂ ਮੰਮੀ ਹੁਣ ਅੱਗੇ ਜੂਨ ਦੀਆਂ ਛੁੱਟੀਆਂ ਆਉਣਗੀਆਂ, ਆਪਾਂ ਜ਼ਰੂਰ ਕੱਢ ਕੇ ਦੇਖਾਂਗੇ।
ਦੇਖ।
ਆਹ ਕਾਲੇ ਉੱਪਰ ਇਹ ਕੀ ਆ? ਆਹ ਕਾਲੇ, ਇਹ ਕਿਹੜਾ ਜਾਨਵਰ? ਇਹ ਹੋਊਗਾ ਕਾਂ।
ਚਿੜੀ, ਚਿੜੀ, ਚਿੜੀ।
ਚਿੜੀ ਆ ਡੈਡੀ, ਘੋੜਾ ਨਹੀਂ।
ਮੈਂ ਬਹਿ ਜਾ।
ਚਿੜੀ ਆ।
ਬੈਠ ਜਾ, ਬੈਠ ਜਾ।
ਚਿੜੀ ਆ।
ਦੂਜੇ ਪਾਸੇ ਕਿਹੜਾ ਡਿਜ਼ਾਈਨ ਆ?
ਲਾ ਦੇ ਬਾਬਾ।
ਇੱਧਰ ਫੁੱਲ ਆ ਹਨਾ, ਗੁਲਦਸਤਾ ਬਣਿਆ ਹੋਇਆ।
ਇੱਧਰ ਫੁੱਲ ਆ ਤੇ ਆਹ ਕੀ ਬਣਿਆ ਹੋਇਆ?
ਹੂੰ, ਗੁਲਦਸਤਾ ਬਣਿਆ ਹੋਇਆ ਮੰਮੀ, ਹਾਂ।
ਹਾਂ।
ਅਗਲਾ ਝੋਲਾ ਵੀ ਦਿਖਾ ਦਿਓ ਮੰਮੀ।
ਇਹਨਾਂ ਦੇ ਫੁੱਲ ਬਣੇ ਹੋਏ ਆ ਝੋਲਿਆਂ ਤੇ।
ਹਾਂ, ਚਾਰ ਫੁੱਲ ਬਣੇ ਹੋਏ ਆ।
ਹੂੰ।
ਤੇ ਦੂਸਰੇ ਪਾਸੇ ਨੂੰ ਵੀ?
ਆਈ ਡੱਬਿਆਂ ਦੇ ਵਿੱਚ ਫੁੱਲ ਪਾਏ ਹੋਏ ਨੇ।
ਚਾਰੇ ਪਾਸੇ, ਹਾਂ।
ਹੂੰ।
ਤੇ ਇਹਦੇ ਵੀ ਵਿੱਚ ਕੱਪੜਾ ਲੱਗਿਆ ਹੋਇਆ ਨਾ।
ਇਹਦੇ ਵਿੱਚ ਕੱਪੜਾ ਲੱਗਿਆ ਹੋਇਆ, ਕੱਪੜਾ ਲਾ ਕੇ ਸਿਉਂਦੇ ਆ।
ਹਾਂ।
ਝਾਲਰ ਲਾਈ ਐ ਤੇ।
ਕਿਵੇਂ ਸਾਫ਼ ਸਾਫ਼ ਪਏ ਆ ਹਨਾ ਵਿੱਚੋਂ।
ਤੇ ਸਾਰੇ ਮਿਹਨਤ ਨਾਲ ਕੰਮ ਕੀਤਾ ਇਹ।
ਹੁਣ ਦੀਆਂ ਕੁੜੀਆਂ ਨਹੀਂ ਮੰਮੀ ਇੰਨਾ ਕਰ।
ਨਾ ਨਾ, ਕੋਈ ਨਹੀਂ ਕਰ ਸਕਦੀਆਂ।
ਹਾਂ ਮੰਮੀ, ਹੁਣ ਅਗਲਾ ਵੀ ਦਿਖਾ ਦਿਓ। ਇਹ ਵੀ ਫੁੱਲਾਂ ਦਾ ਡਿਜ਼ਾਈਨ ਆ ਹਨਾ, ਗੁਲਾਬ ਦੇ ਫੁੱਲਾਂ ਦਾ ਕਿੰਨਾ ਸੋਹਣਾ ਡਿਜ਼ਾਈਨ ਬਣਿਆ ਹੋਇਆ ਵਾ।
ਹੂੰ, ਇਹ ਵੀ ਫੁੱਲਾਂ ਦਾ ਡਿਜ਼ਾਈਨ।
ਦੇਖੋ, ਚਾਰ ਗੁਲਾਬ ਦੇ ਫੁੱਲ ਆ ਤੇ ਇੱਕੋ ਜਿਹੇ ਡੱਬੇ ਬਣਾ ਕੇ ਵਿੱਚ ਵੇਲਾਂ ਪਾ ਕੇ ਫੇਰ ਬਣਾਏ ਹੋਏ ਆ। ਦੂਸਰੇ ਪਾਸੇ ਦਿਖਾਇਓ ਮੰਮੀ।
ਦੂਸਰੇ ਪਾਸੇ ਵੀ ਆ ਇੱਕੋ ਫੁੱਲ ਆ।
ਵੀ ਸੇਮ ਆ ਹਨਾ। ਹਾਂ, ਇੱਕੋ ਜਿਹਾ ਪਹਿਲਾਂ ਪਾਉਂਦੇ ਸੀ, ਫਿਰ ਉਹਨੂੰ ਦੂਹਰਾ ਕਰਦੇ ਸੀ ਹਨਾ।
ਹੂੰ ਹੂੰ।
ਦੂਹਰਾ ਕਰਕੇ ਵਿੱਚ ਕੱਪੜਾ ਲਾ ਕੇ, ਜੜ ਕੇ, ਤਣੀਆਂ ਲਾ ਕੇ। ਮੰਮੀ, ਤੂੰ ਵੀ ਪਾ ਕੇ ਦਿਖਾ ਦੇ, ਬਾਅਦ 'ਚ ਪਾ ਕੇ ਦਿਖਾ ਦੇ।
ਬਹੁਤ ਮਿਹਨਤ ਕਰਦੇ ਸੀ। ਮੈਂ ਤਾਂ ਆ ਕੇ ਨੰਦ ਦੇ ਵੀ ਕੱਢੀਆਂ ਨੇ ਚਾਦਰਾਂ।
ਹੈਂ। ਹੁਣ ਪਾ ਕੇ ਮੰਮੀ ਆਪਾਂ ਸ਼ਹਿਰ ਹੀ ਜਾ ਸ਼ਹਿਰ ਨੂੰ ਚੱਲਾਂਗੇ ਆਪਾਂ।
ਹਾਂ, ਸ਼ਹਿਰ ਨੂੰ ਚੱਲਾਂਗੇ। ਹਾਂ ਹਾਂ, ਪਾ ਕੇ ਆਪਾਂ ਸ਼ਹਿਰ ਨੂੰ ਚੱਲਾਂਗੇ।
ਹਮ। ਮੈਨੂੰ ਤਾਂ ਬਹੁਤ ਸੋਹਣੇ ਲੱਗੇ ਸਾਰੇ ਸਰਾਣੇ ਅਹ ਝੋਲੇ।
ਹੂੰ।
ਹੁਣ ਤਾਂ ਬਹੁਤ ਘਰਾਂ 'ਚ ਘੱਟ ਹੀ ਹੋਣਗੇ ਹਨਾ ਝੋਲੇ ਮੰਮੀ ਇਹ।
ਹੁਣ ਕੌਣ ਕੱਢਦਾ, ਅੱਗੇ ਬੈਠੇ ਕੱਢੀ ਜਾਂਦੀਆਂ ਹੁੰਦੀਆਂ ਸੀਗੀਆਂ।
ਪਰ ਆਪਾਂ ਰੱਖਾਂਗੇ ਸੰਭਾਲ ਕੇ, ਆਪਾਂ ਗਾਂਹ ਆਪਣੀ ਨੂੰਹ ਨੂੰ ਦਿਖਾਵਾਂਗੇ ਵੀ ਤੁਹਾਡੀ ਦਾਦੀ ਦੇ ਬੁਣੇ ਹੋਏ ਆ ਨਾ।
ਹੂੰ। ਹਾਂ, ਨੂੰਹ ਨੂੰ ਵਿਖਾਵਾਂਗੇ, ਹਾਂ।
ਹਮ, ਤੁਹਾਡੀ ਪੋਤ ਨੂੰ ਦਿਖਾਵਾਂਗੇ ਦਾਦੀ ਦੇ ਬੁਣੇ ਹੋਏ ਝੋਲੇ।
ਮੇਰੇ ਪੁੱਤ ਨੂੰ ਤਾਂ ਦੇਖੂਗੀ ਉਹ ਵੀ ਆਹ ਕਿਵੇਂ ਆ ਮੰਮੀ ਡਿਜ਼ਾਈਨ।
ਹਾਂ।
ਨਹੀਂ।
ਹਾਂਜੀ, ਤੁਹਾਨੂੰ ਸਾਡੀ ਅੱਜ ਦੀ ਵੀਡੀਓ ਘਰ ਦੇ ਬੁਣੇ ਹੋਏ ਖੱਦਰ ਕੇਸਮੈਂਟ ਦੇ ਝੋਲੇ, ਉਹਨਾਂ ਦੇ ਉੱਪਰ ਕੀਤੀ ਸਾਡੀ ਮੰਮੀ ਦੁਆਰਾ ਕਢਾਈ ਕਿਵੇਂ ਲੱਗੀ? ਸਾਡੀ ਵੀਡੀਓ ਲਾਈਕ, ਸ਼ੇਅਰ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ।
ਨਹੀਂ, ਫੇਰ ਫੇਰ ਦੂਰ ਕਰੋ।
ਧੰਨਵਾਦ।
ਧੰਨਵਾਦ।